ਆ ਸੋਰ ਜੇ ਨੇ ਬੜਾ ਤੰਗ ਕੀਤਾ, ਅਜੇ ਤੱਕ ਘਰੇ ਨਹੀਂ ਵੜਿਆ। ਰੀਤ ਪੁੱਤ,
ਹਾਂਜੀ ਬਾਪੂ ਜੀ।
ਉਹ ਕਿੱਧਰ ਗਿਆ ਆਪਣਾ ਸਲਾਗ? ਉਹਦਾ ਵੇਖ ਲੈ ਕਿੱਥੇ ਆ ਉਹ।
ਬਾਪੂ ਜੀ, ਉਹ ਤਾਂ ਨੈਟ ਹੀ ਨਿਕਲ ਜਾਂਦਾ ਘਰੋਂ, ਨਸ਼ੇ ਪੱਤੇ ਖਾ ਕੇ ਵੜਦਾ ਘਰੇ।
ਪੁੱਤ, ਇਹਦਾ ਲਹੂ ਪੀ ਲਿਆ, ਹੁਣ ਮੈਂ ਕੀ ਕਿਹਦੇ ਕੋਲੇ ਦੁੱਖ ਰੋਵਾਂ? ਹੁਣ ਤੈਨੂੰ ਕਹਿ ਸਕਦਾ, ਜਾ ਵੇਖ ਲੈ, ਮਾੜਾ ਮੋਟਾ ਨਿਗਾਹ ਮਾਰਿਆ, ਕਿੱਥੇ ਆ ਉਹ?
ਵੇਖਦੀ ਆ ਬਾਪੂ ਮੈਂ।
ਹਾਏ ਰੱਬਾ, ਮਾੜੀ ਰਾਤ ਵੀ ਨਾ ਲਹੂ ਪੀ ਜਾਂਦੀ ਆ। ਹਾਏ ਰੱਬਾ, ਪਤਾ ਨਹੀਂ ਕੀ ਕਿਹੜੇ ਜੁਗਾਂ ਦੇ ਪਾਪ ਕੀਤੇ ਸੀ। ਕੁੜੀ ਜੀ ਵਾਵਾ ਟਾਈਮ ਦੀ ਗਈ, ਤੱਕ ਆਇਆ ਹੀ ਨਹੀਂ।
ਬਾਪੂ ਜੀ, ਉਹ ਹੁੰਦਾ ਨਸ਼ਿਆਂ ਦਾ ਡੱਕਿਆ।
ਹੈਲੋ। ਹਾਂ ਬਾਬੇ, ਇੱਕ ਨੰਬਰ ਸੀਗੀ ਚੀਜ਼। ਹਾਂ ਹਾਂ, ਪੂਰੀ ਵਧੀਆ ਤੇ ਹੱਲ ਕਰਕੇ ਰੱਖੀ ਫੇਰ ਉਹਨਾਂ ਮੈਂ ਚੰਗਾ ਕਰਦਾ ਮੈਂ।
ਉਹ ਕੰਜਰਾ, ਉਹ ਕੰਜਰਾ, ਸੁਧਰ ਜਾਏ, ਮਾੜੀ ਮੋਟੀ ਸ਼ਰਮ ਕਰ ਲਾ ਏ। ਕਿਉਂ ਤੂੰ ਘਰ ਖਰਾਬ ਕੀਤਾ ਸਾਡਾ?
ਮੈਂ ਕੀ ਕੀਤਾ?
ਉਹ ਮਾੜੀ ਸੰਗ ਚ ਬਣ ਜਾ, ਕੋਈ ਬਚ ਜਾ, ਕੁੜੀ ਦਾ ਹੀ ਮਾੜਾ ਮੋਟਾ ਖਿਆਲ ਕਰ ਲਾ। ਭੋਰਾ ਭਰ ਜਵਾਕ ਨੇ, ਮੈਂ ਪੜ੍ਹਾਈ ਵੀ ਛਡਾਤੀ ਪੁੱਤ। ਕਰ ਲਾ ਵੀ ਮਾੜੀ ਮੋਟੀ ਸ਼ਰਮ, ਕਿਉਂ ਲਹੂ ਪੀਣਾ ਸਾਡਾ ਬੁੱਢੇ ਸਾਡਾ? ਸੁਧਰਨਾ ਕਿ ਨਹੀਂ ਸੁਧਰਨਾ?
ਸੁਧਰਿਆ ਤਾਂ ਹੈਗਾ ਯਾਰ, ਐਵੇਂ ਬੋਲੀ ਜਾਂਦਾ ਹੁੰਦਾ।
ਪੁੱਤ, ਤੂੰ ਹੀ ਮਾੜਾ ਮੋਟਾ ਸਮਝਾ ਕੇ ਵੇਖ ਲੈ ਇਹਨੂੰ, ਮੇਰੇ ਆਖੇ ਕਿੱਥੇ ਲੱਗਦਾ ਕੰਜਰ ਆਹ।
ਵੀਰੇ, ਤੂੰ ਨੱਤ ਨਸ਼ੇ ਪੱਤੇ ਕਰਕੇ ਆ ਜਾਂਦਾ ਗਾ। ਹਾਂ।
ਮੈਂ ਨਿੱਤ ਕਿੱਥੇ ਕਰਦਾ, ਤੂੰ ਕਾਹਤੋਂ ਬੋਲਦੀ ਆ?
ਹਾਂ।
ਆ
ਬਾਪੂ, ਆ ਕੀ ਆ?
ਆਉਂ ਹੀ ਬਾਰੀ ਜਾਂਦੀ ਆ ਤੂੰ।
ਓਏ ਕੰਜਰਾ, ਕੀ ਨਿਕਲ ਆਇਆ ਤੇਰੀ ਜੇਬ ਚੋਂ? ਆ ਕੀ ਆ?
ਓਏ ਆ ਕੁੱਕੜਾਂ ਦਾ ਪ੍ਰੋਗਰਾਮ ਆ, ਕੁੱਕੜ ਢਿੱਲਾ ਸੀ, ਟੀਕਾ ਉਹਦਾ ਲਾ ਕੇ ਆਇਆ।
ਕੀ ਕਰਦਾ ਕੰਜਰਾ ਤੇ ਡਾਂਗ?
ਪਾਸੇ ਉਹ।
ਆਏ ਓ ਰੱਬਾ, ਚੱਲ ਚੁੱਪ ਧੀਏ, ਆਪਣੀ ਕਿਸਮਤ ਚ ਜੋ ਲਿਖਿਆ ਉਹੀ ਹੋਣਾ। ਇਹਨੂੰ ਕੀ ਸਮਝਾਈਏ ਕੰਜਰ ਨੂੰ?
ਸਮਝਦਾ ਹੀ ਨਹੀਂ ਬਾਪੂ ਇਹ ਤਾਂ।
ਕੋਈ ਨਹੀਂ ਪੁੱਤ, ਸਮਝਾਵਾਂਗੇ ਇਹਨੂੰ ਫਿਰ ਹੁਣ ਕੋਈ ਨਾ ਕੋਈ।